ਦੋਸਤੋ, ਸੋਸ਼ਲ ਮੀਡੀਆ ਤੇ ਕੱਲ੍ਹ ਦੀ ਇੱਕ ਬੜੀ ਖੂਬਸੂਰਤ ਵੀਡੀਓ ਵਾਇਰਲ ਹੋ ਰਹੀ ਹੈ, ਕਿਸੇ ਸਕੂਲ ਦੀ ਹੈ। ਤੁਸੀਂ ਵੀ ਦੇਖੋ ਤੇ ਆਪਣੀ ਰਾਏ ਦਿਓ ਕਿੱਦਾਂ ਦੀ ਲੱਗੀ ਵੀਡੀਓ। ਬਹੁਤ ਪਿਆਰੀ ਵੀਡੀਓ ਹੈ।
ਓਏ ਹੈਲੋ, ਓਏ ਇੱਕ ਮਿੰਟ, ਇੱਕ ਮਿੰਟ, ਕੀ ਹੋ ਗਿਆ? ਕਮਾਲ ਹੈ ਯਾਰ, ਇਹ ਰੌਲਾ ਕਦੋਂ ਕਿਉਂ?
ਸਰ ਜੀ, ਛੁੱਟੀ ਲੈਣੀ ਹੈ ਜੀ।
ਸਰ, ਅੱਜ ਨਗਰ ਕੀਰਤਨ ਨਿਕਲਣਾ ਜੀ, ਇਹ ਛੁੱਟੀ ਮੰਗਦੇ ਆ।
ਅੱਛਾ, ਗੁਰੂ ਰਵਿਦਾਸ ਦਾ ਜੀ?
ਰਵਿਦਾਸ ਜੀ ਦਾ ਜਨਮ ਦਿਨ ਹੋਣ ਕਰਕੇ ਜੀ।
ਛੁੱਟੀ ਅਸੀਂ ਤੁਹਾਨੂੰ ਦੇ ਦਾਂਗੇ। ਅਸੀਂ ਤੁਹਾਨੂੰ ਸਵਾਲ ਪੁੱਛਦੇ ਹਾਂ, ਜੇ ਤੁਸੀਂ ਸਵਾਲਾਂ ਦੇ ਸਹੀ ਜਵਾਬ ਦੇਤੇ ਤਾਂ ਅਸੀਂ ਤੁਹਾਨੂੰ ਛੁੱਟੀ ਦੇਵਾਂਗੇ, ਠੀਕ ਹੈ? ਗੁਰੂ ਰਵਿਦਾਸ ਜੀ ਦਾ ਜਨਮ ਕਦੋਂ ਹੋਇਆ ਸੀ?
ਸਰ।
ਹਾਂ ਹਾਂ।
ਸਰ, ਪੂਰਾ ਕਲੀਅਰ ਨਹੀਂ ਹੈਗਾ, ਪਰ 1376 ਜਾਂ 77 ਈਸਵੀ ਵਿੱਚ।
ਠੀਕ ਹੈ, ਗੁੱਡ ਹੈ ਜੀ। ਗੁਰੂ ਰਵਿਦਾਸ ਜੀ ਦੇ ਮਾਤਾ ਦਾ ਨਾਂ ਕੀ ਸੀ, ਕਿਸੇ ਨੂੰ ਪਤਾ?
ਸ਼੍ਰੀਮਤੀ ਕੰਸਾ ਦੇਵੀ ਜੀ।
ਵਾਹ। ਗੁਰੂ ਰਵਿਦਾਸ ਜੀ ਦੇ ਪਿਤਾ ਦਾ ਨਾਮ?
ਸ਼੍ਰੀ ਸੰਤੋਖ ਦਾਸ ਜੀ।
ਅੱਛਾ, ਤੇ ਗੁਰੂ ਰਵਿਦਾਸ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿੰਨੀ ਬਾਣੀ ਹੈ, ਕਿਸੇ ਨੂੰ ਪਤਾ ਹੈ? ਹਾਂ।
ਭਗਤ ਰਵਿਦਾਸ ਜੀ ਦੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ 40 ਸ਼ਬਦਾਂ ਅਤੇ 16 ਰਾਗਾਂ ਵਿੱਚ ਬਾਣੀ ਲਿਖੀ ਗਈ ਹੈ।
ਕੋਈ ਕਿਸੇ ਨੂੰ ਸ਼ਬਦ ਯਾਦ ਹੈ ਕੋਈ?
ਸਰ, ਇਹ ਤਾਂ ਮੈਂ ਹੀ ਦੱਸੂਗਾ ਸਰ।
ਹਾਂ ਹਾਂ, ਤੂੰ ਦੱਸ ਦੇ।
ਸਰ ਜੀ, ਤੋਹੀ ਮੋਹੀ, ਮੋਹੀ ਤੋਹੀ, ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ।
ਅੱਛਾ।
ਇਹਦਾ ਅਰਥ ਕੀ ਹੈ ਸਰ?
ਸਰ ਜੀ, ਇਹਦਾ ਅਰਥ ਹੈ ਵੀ ਜਿਵੇਂ ਪਾਣੀ ਤੇ ਪਾਣੀ ਦੇ ਛੱਲਾਂ 'ਚ ਕੋਈ ਫਰਕ ਨਹੀਂ ਹੁੰਦਾ, ਉਵੇਂ ਬੰਦਿਆਂ 'ਚ ਵੀ ਕੋਈ ਫਰਕ ਨਹੀਂ ਹੁੰਦਾ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ।
ਛੁੱਟੀ ਹੈ।
ਕੀ ਵਡਿਆਈਆਂ ਤੇਰੀਆਂ ਮੇਰੇ ਸਤਿਗੁਰ ਜੀਓ।